ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜੇ ਤੁਹਾਡੇ ਆਰੋਪ ਲੱਗੇ ਹੈ ਜੀ?
ਗ੍ਰਿਫਤਾਰ ਸਾਂਝ ਕੇਂਦਰ ਦੀ ਇੰਸਪੈਕਟਰ ਭਾਰੀ ਸੁਰੱਖਿਆ ਹੇਠ ਕੋਰਟ 'ਚ ਪੇਸ਼।
ਤੁਹਾਡੇ ਤੇ ਜਿਹੜੇ ਆਰੋਪ ਲੱਗੇ ਆ ਮੈਡਮ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਥੋੜਾ ਕੁਝ ਕਹਿਣਾ ਚਾਹੋਗੇ ਆਪਣੇ ਪੱਖ ਦੇ ਵਿੱਚ? ਆਪਣੇ ਪੱਖ ਦੇ ਵਿੱਚ ਕੁਝ ਕਹਿਣਾ ਚਾਹੋਗੇ ਕੁਝ ਤੁਸੀਂ?
ਮੁਲਜ਼ਮ ਵੱਲੋਂ ਮੀਡੀਆ ਦੇ ਸਵਾਲਾਂ ਦਾ ਨਹੀਂ ਦਿੱਤਾ ਗਿਆ ਕੋਈ ਜਵਾਬ।
ਤੁਹਾਡੇ ਤੇ ਕੋਈ ਆਰੋਪ ਲੱਗਿਆ, ਉਹਨਾਂ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਸਾਂਝ ਕੇਂਦਰ ਦੇ ਮੁਲਾਜ਼ਮਾਂ ਤੋਂ ਰਿਸ਼ਵਤ ਲੈਣ ਦੇ ਲੱਗੇ ਨੇ ਇਲਜ਼ਾਮ।
ਕੋਈ ਕਹਿਣਾ ਚਾਹੁੰਦਾ ਆਪਣੀ ਸਫਾਈ
ਆਪਣੀ ਸਫਾਈ ਦੇ ਵਿੱਚ ਤੁਸੀਂ ਕੁਝ ਨਾ ਕੁਝ ਤੇ ਕਹਿਣਾ ਚਾਹੋਗੇ?
ਜੀ ਹਾਂ, ਗ੍ਰਿਫਤਾਰ ਮਹਿਲਾ ਇੰਸਪੈਕਟਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਗ੍ਰਿਫਤਾਰ ਮੁਲਜ਼ਮ ਇੰਸਪੈਕਟਰ ਇੰਦਰਵੀਰ ਕੌਰ ਨੂੰ ਭਾਰੀ ਸੁਰੱਖਿਆ ਹੇਠ ਕੋਰਟ 'ਚ ਪੁਲਿਸ ਵੱਲੋਂ ਪੇਸ਼ ਕੀਤਾ ਗਿਆ। ਇਸ ਦੌਰਾਨ ਮੀਡੀਆ ਵੱਲੋਂ ਮੁਲਜ਼ਮ ਮਹਿਲਾ ਨੂੰ ਕਾਫੀ ਸਵਾਲ ਇਲਜ਼ਾਮਾਂ ਨੂੰ ਲੈ ਕੇ ਕੀਤੇ ਗਏ ਨੇ, ਪਰ ਗ੍ਰਿਫਤਾਰ ਇਹ ਮਹਿਲਾ ਸਾਰੇ ਸਵਾਲਾਂ ਤੋਂ ਕੰਨੀ ਕਤਰਾਉਂਦੀ ਹੋਈ ਮੌਕੇ ਤੋਂ ਭੱਜਦੀ ਦਿਖਾਈ ਦਿੱਤੀ ਹੈ।
ਨਾਲ ਨਾਲ ਪਿੱਛੇ ਆ ਜਾਓ। ਕੀ ਕਹਿਣਾ ਚਾਹੋਗੇ? ਤੁਹਾਡੇ ਤੇ ਜਿਹੜੇ ਆਰੋਪ ਲੱਗੇ ਆ ਮੈਡਮ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਥੋੜਾ ਕੁਝ ਕਹਿਣਾ ਚਾਹੋਗੇ ਆਪਣੇ ਪੱਖ ਦੇ ਵਿੱਚ? ਆਪਣੇ ਪੱਖ ਦੇ ਵਿੱਚ ਕੁਝ ਕਹਿਣਾ ਚਾਹੋਗੇ ਕੁਝ ਤੁਸੀਂ? ਤੁਹਾਡੇ ਤੇ ਕੋਈ ਆਰੋਪ ਲੱਗਿਆ, ਉਹਨਾਂ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਕੋਈ ਕਹਿਣਾ ਚਾਹੁੰਦਾ ਆਪਣੀ ਸਫਾਈ
ਆਪਣੀ ਸਫਾਈ ਦੇ ਵਿੱਚ ਤੁਸੀਂ ਕੁਝ ਨਾ ਕੁਝ ਤੇ ਕਹਿਣਾ ਚਾਹੋਗੇ?
ਕੁਝ ਕਹਿਣਾ ਚਾਹੋਗੇ ਜੀ ਆਪਣੇ ਬਾਰੇ, ਤੁਹਾਡੇ ਆਰੋਪ ਲੱਗੇ ਹੈ ਜੀ? ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜੇ ਤੁਹਾਡੇ ਆਰੋਪ ਲੱਗੇ ਹੈ ਜੀ?
ਤਾਂ ਤੁਸੀਂ
ਔਰ 12 ਸਾਲ ਕੇਂਦਰਾਂ ਦੇ ਅੰਡਰ ਸੀ ਜਿਨ੍ਹਾਂ ਵਿੱਚ।
ਆਖਰ ਮਹਿਲਾ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ, ਕੀ ਇਲਜ਼ਾਮ ਇਸ ਮਹਿਲਾ ਤੇ ਲੱਗੇ ਨੇ, ਕਿਉਂ ਇਸ ਅਧਿਕਾਰੀ ਤੇ ਇੰਨੀ ਵੱਡੀ ਕਾਰਵਾਈ ਹੋਈ ਹੈ, ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਆ। ਜਾਣਕਾਰੀ ਮੁਤਾਬਕ ਇੰਸਪੈਕਟਰ ਇਹ ਮਹਿਲਾ ਗੁਰਦਾਸਪੁਰ ਦੇ ਸਾਂਝ ਕੇਂਦਰਾਂ ਦੀ ਇੰਚਾਰਜ ਸੀ। ਕਈ ਥਾਣਿਆਂ 'ਚ ਮੌਜੂਦ ਸਾਂਝ ਕੇਂਦਰਾਂ ਦੇ ਮੁਲਾਜ਼ਮ ਇਸ ਦੇ ਅਧੀਨ ਕੰਮ ਕਰਦੇ ਸਨ ਤੇ ਇਹਨਾਂ ਮੁਲਾਜ਼ਮਾਂ ਤੋਂ ਇਸ ਮਹਿਲਾ ਇੰਸਪੈਕਟਰ ਵੱਲੋਂ ਰਿਸ਼ਵਤ ਲਈ ਜਾਂਦੀ ਸੀ। ਦੱਸਿਆ ਜਾ ਰਿਹਾ ਹੈ ਕਿ ਮੁਲਾਜ਼ਮਾਂ ਦੀ ਡਿਊਟੀ ਸਾਂਝ ਕੇਂਦਰ 'ਚ ਰੱਖਣ ਤੇ ਛੁੱਟੀਆਂ ਨੂੰ ਲੈ ਕੇ ਹਜ਼ਾਰਾਂ ਰੁਪਏ 'ਚ ਪ੍ਰਤੀ ਮਹੀਨਾ ਰਿਸ਼ਵਤ ਲਈ ਜਾਂਦੀ ਸੀ। ਦੱਸਿਆ ਜਾ ਰਿਹਾ ਹੈ ਕਿ ਗੂਗਲ ਪੇ ਰਾਹੀਂ ਸਾਰੇ ਪੈਸੇ ਮਹਿਲਾ ਇੰਸਪੈਕਟਰ ਨੂੰ ਮੁਲਾਜ਼ਮਾਂ ਵੱਲੋਂ ਰਿਸ਼ਵਤ ਦੇ ਤੌਰ ਤੇ ਦਿੱਤੇ ਜਾਂਦੇ ਸੀ।
ਕੀ ਕਹਿਣਾ ਚਾਹੋਗੇ? ਤੁਹਾਡੇ ਤੇ ਜਿਹੜੇ ਆਰੋਪ ਲੱਗੇ ਆ ਮੈਡਮ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਥੋੜਾ ਕੁਝ ਕਹਿਣਾ ਚਾਹੋਗੇ ਆਪਣੇ ਪੱਖ ਦੇ ਵਿੱਚ? ਆਪਣੇ ਪੱਖ ਦੇ ਵਿੱਚ ਕੁਝ ਕਹਿਣਾ ਚਾਹੋਗੇ ਕੁਝ ਤੁਸੀਂ? ਤੁਹਾਡੇ ਤੇ ਕੋਈ ਆਰੋਪ ਲੱਗਿਆ, ਉਹਨਾਂ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਕੋਈ ਕਹਿਣਾ ਚਾਹੁੰਦਾ ਆਪਣੀ ਸਫਾਈ
ਆਪਣੀ ਸਫਾਈ ਦੇ ਵਿੱਚ ਤੁਸੀਂ ਕੁਝ ਨਾ ਕੁਝ ਤੇ ਕਹਿਣਾ ਚਾਹੋਗੇ?
ਕੁਝ ਕਹਿਣਾ ਚਾਹੋਗੇ ਜੀ ਆਪਣੇ ਬਾਰੇ, ਤੁਹਾਡੇ ਆਰੋਪ ਲੱਗੇ ਹੈ ਜੀ?
ਕੁਛ
ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜੇ ਤੁਹਾਡੇ ਆਰੋਪ ਲੱਗੀ ਹੈ ਜੀ?
ਤਾਂ ਤੁਸੀਂ
ਔਰ 12 ਸਾਂਝ ਕੇਂਦਰਾਂ ਦੇ ਅੰਡਰ ਸੀ, ਜਿਨ੍ਹਾਂ ਵਿੱਚ।
ਜਾਣਕਾਰੀ ਮੁਤਾਬਕ ਰਿਸ਼ਵਤ ਦੇਣ ਤੋਂ ਅੱਕੇ ਮੁਲਾਜ਼ਮਾਂ ਵੱਲੋਂ ਇਸ ਮਾਮਲੇ ਨੂੰ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਗਿਆ, ਜਿਸ ਤੋਂ ਬਾਅਦ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਹੇਠ ਇੰਸਪੈਕਟਰ ਇਸ ਮਹਿਲਾ ਨੂੰ ਗ੍ਰਿਫਤਾਰ ਕਰ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ। ਦੇਖਣਾ ਹੋਵੇਗਾ ਹੁਣ ਅੱਗੇ ਕੀ ਜਾਂਚ 'ਚ ਨਿਕਲ ਕੇ ਸਾਹਮਣੇ ਆਉਂਦਾ ਹੈ, ਪੁਲਿਸ ਵੱਲੋਂ ਜਾਂਚ 'ਚ ਕੀ ਖੁਲਾਸੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।